ਮੇਰਾ ਨਾਮ ਮਨਜਿੰਦਰ ਸਿੰਘ ਜੀ।
ਕਿਹੜਾ ਪਿੰਡ ਆ?
ਆਪਣਾ ਬੋੜੀ ਚੱਕ ਜੋ।
ਕੀ ਮਾਮਲਾ ਕੀ ਸਾਰਾ?
ਮਾਮਲਾ ਇਹ ਜੋ ਸਾਰੇ ਆਪਣੇ ਆਣ ਕੇ ਆਪਣੇ ਏਰੀਆ 'ਚੋਂ ਤੇ ਸੌਦਾ ਸਾਡੇ ਏਰੀਏ 'ਚ ਆਣ ਕੇ ਲੈਂਦੇ ਸੀ, ਅਸੀਂ ਸਾਰਿਆਂ ਨੂੰ ਡੱਕਿਆ ਤੇ ਅੱਗਿਓਂ ਧੱਕਾ ਮੁੱਕੀ ਹੋਈ ਤੇ ਵੀਰ ਦਾ ਸਿਰ ਪਾੜ ਗਿਆ।
ਕਿੱਦਾਂ ਸਿਰ ਪਾਟਾ?
ਸਿਰ ਪਾਟਾ ਜੋ ਉਹਨਾਂ ਬ੍ਰੇਕ ਮਾਰਤੀ ਅਗਲੇ ਬੰਨੇ ਤੇ ਉਹਦਾ ਜਾ ਕੇ ਸਿਰ ਅੱਗੇ ਵੱਜ ਗਿਆ।
ਅੱਛਾ।
ਹਾਂਜੀ, ਤੇ ਜਿਹੜੇ ਦੋ ਜਣੇ ਸੀ ਉਹਨਾਂ ਫੀਡ ਵੀ ਲਾਈ ਆ।
ਕਿੰਨੇ ਕਿੰਨੇ ਲਾਈ ਹੈ?
ਉਹ ਇੱਕ ਮੁੰਡਾ ਹੈਗਾ ਸੀ ਹਰਮਨ ਤੇ ਇੱਕ ਦਾ ਨਾਂ ਜੋ ਜਗਰਾਜ ਸਿੰਘ।
ਅੱਛਾ।
ਹਾਂਜੀ।
ਕੋਈ ਹਥਿਆਰ ਲੈ ਕੇ ਵੀ ਪਏ ਜੇ ਉਹਨਾਂ ਨੂੰ?
ਹਾਂਜੀ, ਉਹ ਲਾਗੇ ਸਾਡੇ ਰਿਸ਼ਤੇਦਾਰ ਆਇਆ ਸੀ, ਉਹ ਹਥਿਆਰ ਲੈ ਕੇ ਪਿਆ ਜੋ।
ਕੌਣ ਹੈ ਉਹ?
ਉਹਦਾ ਨਾਂ ਜੋ ਕਰਨ ਸਿੰਘ।
ਕਿਹੜੇ ਪਿੰਡ ਤੋਂ?
ਹਾਂਜੀ, ਸਾਡਾ ਹੈਗਾ ਚੱਕ ਕੋਲ।
ਉਹ ਬੰਦਾ ਕਿਹੜੇ ਪਿੰਡ ਤੋਂ?
ਉਹ ਸਾਡੇ ਲਾਗੇ ਆਇਆ ਜੋ ਚੱਕ ਕੋਲ ਦੇ।
ਹਥਿਆਰ ਕਿਹੜਾ ਲਿਆਂਦਾ ਉਹਨੇ?
ਕਿਰਪਾਨ ਲਿਆਂਦੀ ਸੀ ਤੇ ਮੈਂ ਉਹਦੀ ਮਾਫੀ ਮੰਗਦਾ, ਮੈਂ ਮਗਰ ਟਰਾਲੀ 'ਤੇ ਭੱਜਿਆ।
ਤੈਨੂੰ ਕਿਸੇ ਨੇ ਕੁਝ ਕਿਹਾ ਨਹੀਂ?
ਨਹੀਂ ਨਹੀਂ, ਮੈਨੂੰ ਕਿਸੇ ਨੇ ਨਹੀਂ ਕੁਝ ਕਿਹਾ, ਵੀਰ ਹੋਰਾਂ ਨੇ ਉੱਦਾਂ ਲਿਆਂਦਾ ਤਾ ਉੱਦਾਂ ਹੀ ਛੱਡ।
ਮਾਫੀ ਮੰਗਣ ਡਿਆ, ਕਿਸੇ ਦਬਾਅ 'ਚ ਮੰਗਣ ਡਿਆ ਜਾਂ ਕਿਸ ਤਰ੍ਹਾਂ?
ਨਹੀਂ, ਕਿਸੇ ਦੇ ਦਬਾਅ 'ਚ ਨਹੀਂ ਮੰਗਣ ਡਿਆ।
ਆਪਣੀ ਤੂੰ ਗਲਤੀ ਮੰਨਣ ਡਿਆ?
ਹਾਂਜੀ ਸਰ।
ਤੇ ਜਿਹੜੀਆਂ ਸੰਗਤਾਂ ਆਉਂਦੀ, ਉਹਨਾਂ ਨੂੰ ਤੂੰ ਕੀ ਆ ਕਹਿਣਾ ਚਾਹੁੰਦਾ?
ਉਹਨਾਂ ਸੰਗਤ ਨੂੰ ਕਹਿਣਾ ਚਾਹੁੰਦਾ ਵੀ ਜੇ ਸਾਡੀ ਬੇਇੱਜ਼ਤੀ ਹੋਣਾ ਵੀ ਕੋਈ ਭੁੱਖਾ ਨਾ ਮਰੇ ਤੇ ਰਾਸ਼ਨ ਲੈ ਕੇ ਸਾਡੇ ਕੋਲ ਇੱਥੇ ਪਹੁੰਚਿਆ ਜਾਵੇ।
ਮਾਮਲਾ ਇਦਾਂ ਹੀ ਹੈ ਜੀ ਕਿ ਇੱਕ ਸਾਡੇ ਵੀਰ ਇੱਧਰੋਂ ਹਰਿਆਣੇ ਤੋਂ ਆਏ ਸੀ ਟਰਾਲੀ ਲੈ ਕੇ, ਅੱਗੇ ਚਾਰਾ ਵਗੈਰਾ ਤੇ ਫੀਡ ਵਗੈਰਾ ਲੈ ਕੇ ਗਏ ਸੀ। ਇਹਨਾਂ ਲੋਕਾਂ ਨੇ ਉੱਥੇ ਪੁੰਗਿਆਂ ਦੇ ਲਾਗੇ ਉਹ ਟਰਾਲੀ ਨੂੰ ਜਿੱਦਾਂ ਘੇਰ ਕੇ ਉਹਦੇ ਉੱਤੋਂ ਧੱਕੇ ਨਾਲ ਕੁਝ ਬੰਦਿਆਂ ਨੇ ਫੀਡ ਲਾਈ ਆ ਤੇ ਕੁਝ ਇਹਨਾਂ ਨੇ ਉਹਨਾਂ ਨਾਲ ਥੋੜ੍ਹੀ ਬਹੁਤੀ ਧੱਕਾ ਮੁੱਕੀ ਕੀਤੀ ਆ।
ਟਰਾਲੀ ਲੁੱਟੀ ਗਈ ਹੈ?
ਟਰਾਲੀ ਲੁੱਟੀ ਗਈ, ਜਾਣੀ ਕਿ ਜੇ ਪੁੱਛੋ ਤੇ ਇਹਨਾਂ ਨੇ ਧੱਕਾ ਮੁੱਕੀ ਕੀਤੀ ਆ, ਨਾਲੇ ਉੱਤੋਂ ਸਮਾਨ ਲਾਇਆ। ਉਹਨਾਂ ਨੇ ਵਿਚਾਰੇ ਨੇ ਅੱਗੇ ਖਲੋ ਗਏ ਨੇ, ਉਹਨਾਂ ਬ੍ਰੇਕ ਮਾਰੀ, ਉਹਦਾ ਸਿਰ ਵੱਜਾ, ਚਾਹੇ ਇਹਨਾਂ ਨੇ ਧੱਕਾ ਮਾਰਿਆ ਉਹਨੂੰ, ਉਹਦਾ ਸਿਰ ਪਾਟ ਗਿਆ। ਉਹਦੇ ਨਾਲ ਬਾਅਦ 'ਚ ਇਹਨਾਂ ਦੇ ਬੰਦੇ ਇਕੱਠੇ ਹੋ ਗਏ, ਉਹਨਾਂ ਦੇ ਕਿਰਪਾਨਾਂ ਕਿਰਪੂਨਾਂ ਵੀ ਉਹਨਾਂ ਨੂੰ ਦਿਖਾਈਆਂ ਨੇ, ਉਹਨਾਂ ਦੀ ਟਰਾਲੀ ਸਾਰੀ ਇਹਨਾਂ ਨੇ ਲੁੱਟ ਲਈ ਆ। ਹੁਣ ਇਹ ਬੰਦੇ ਦੀ ਸਾਨੂੰ ਉਹਨਾਂ ਨੇ ਵੀਡੀਓ ਦਿੱਤੀ ਸੀ, ਸਾਡੇ ਕੁਝ ਮੁੰਡੇ ਗਏ ਆ, ਇਹਨੂੰ ਪਿਆਰ ਨਾਲ ਘਰੋਂ ਲਿਆ ਕੇ ਹੁਣ ਇਹ ਮਾਫੀ ਮੰਗ ਰਿਹਾ ਕਿ ਸਾਡੇ ਕੋਲ ਗਲਤੀ ਹੋਈ ਆ। ਅਸੀਂ ਇਹਨੂੰ ਸਾਰੀ ਪੰਚਾਇਤ ਦੇ ਵਿੱਚ ਇੱਥੇ ਸਰਾਵਾਂ ਦੀ 'ਚ ਮੌਜੂਦਾ ਸਰਪੰਚ ਸਾਹਿਬ ਖਲੋਤੇ ਨੇ ਇੱਥੇ, ਇਹਦੀ ਸਾਰੇ ਬਿਆਨ ਲੈ ਗਏ ਨੇ ਵੀ ਤੁਸੀਂ ਦੱਸੋ ਵੀ ਕਿੱਦਾਂ ਕੀਤਾ। ਅਸੀਂ ਬਾਈ ਨੇਮ ਇਹ ਉਹਨਾਂ ਬੰਦਿਆਂ ਦਾ ਪਰਚਾ ਕਰਾਵਾਂਗੇ ਜਿਨ੍ਹਾਂ ਬੰਦਿਆਂ ਨੇ ਟਰਾਲੀ ਲੁੱਟੀ ਆ। ਅਸੀਂ ਆਪਣੀ ਵੱਲੋਂ, ਸਾਰੀ ਸੰਗਤ ਵੱਲੋਂ, ਸੰਯੁਕਤ ਕਿਸਾਨ ਭਲਾਈ ਸੰਸਥਾ ਵੱਲੋਂ ਵੀ ਅਸੀਂ ਉਹਨਾਂ ਤੇ ਪਰਚਾ ਕਰਾਵਾਂਗੇ ਜਿਹੜੇ ਬੰਦਿਆਂ ਦੇ ਇਹਨੇ ਨਾਂ ਲਏ ਆ। ਉਹ ਵਿਚਾਰੇ ਹਰਿਆਣੇ ਤੋਂ ਆਏ ਨੇ, ਉਹ ਵਿਚਾਰੇ ਇੱਥੋਂ ਦੁਖੀ ਹੋ ਕੇ ਗਏ ਨੇ, ਉਹ ਸਾਡੇ ਦੁੱਖ ਦੇ ਵੇਲੇ 'ਚ ਸ਼ਰੀਕ ਹੋਣ ਲਈ ਆਉਣ ਡੇ ਨੇ, ਪਰ ਇਹ ਸਾਡੇ ਲੋਕ ਨਜਾਇਜ਼ ਫਾਇਦਾ ਉਠਾਉਣ ਡੇ ਨੇ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਤੁਹਾਡੇ ਚੈਨਲ ਰਾਹੀਂ ਵੀ ਅਜੇ ਵੀਰੋ ਥੋੜ੍ਹਾ ਚਿਰ ਰੁਕ ਜਾਓ, ਅਜੇ ਜਿਹੜੇ ਜ਼ਿਮੀਂਦਾਰ ਵਿਚਾਰੇ ਡੁੱਬੇ ਪਏ ਉਹਨਾਂ ਤੱਕ ਚੀਜ਼ ਨਹੀਂ ਪਹੁੰਚਦੀ, ਕਿਉਂਕਿ ਰਸਤੇ ਦੇ ਵਿੱਚ ਬੜੇ ਲੁਟੇਰੇ ਬੈਠੇ ਨੇ। ਕਿਰਪਾ ਕਰਕੇ ਥੋੜ੍ਹਾ ਚਿਰ ਰੁਕ ਕੇ ਆਓ, ਜਦੋਂ ਤੁਹਾਡਾ ਪਾਣੀ ਲੱਥ ਜਾਏਗਾ ਤਾਂ ਤੁਸੀਂ ਆਪਣੇ ਹੱਥੀਂ ਉਹਨਾਂ ਜ਼ਿਮੀਂਦਾਰਾਂ ਦੇ ਕੋਲ ਚੀਜ਼ ਪਹੁੰਚਾਇਓ ਜਿਨ੍ਹਾਂ ਨੂੰ ਲੋੜ ਆ, ਜਿਨ੍ਹਾਂ ਦਾ ਦਾਣਾ ਫੱਕਾ ਰੁੜ ਗਿਆ ਹੈ। ਇੱਦਾਂ ਇਹ ਜਿਹੜੀ ਹੈ ਲੁੱਟ ਖਸੁੱਟ, ਇਹ ਤੋਂ ਬਚੋ। ਐਵੇਂ ਇਮੋਸ਼ਨਲ ਹੋ ਕੇ ਸਾਰਾ ਕੁਝ ਨਾਲ ਤੁਰੇ ਆਓ। ਪੰਜਾਬ ਦੇ ਵਿੱਚ ਬਹੁਤ ਕੁਝ ਇੱਥੇ ਸਾਡੇ ਏਰੀਏ 'ਚ ਹੋ ਰਿਹਾ, ਜਿਹੜੇ ਕਿ ਲੁੱਟ ਖਸੁੱਟ ਇੰਨੀ ਜ਼ਿਆਦਾ ਹੋ ਰਹੀ ਹੈ, ਜਿਹੜੇ ਉਹ ਬੰਦੇ ਲੁੱਟ ਰਹੇ ਜਿਨ੍ਹਾਂ ਦੇ ਘਰ ਕਿਦੀ ਪਾਣੀ ਵਾਲੀ ਬੋਤਲ ਨਹੀਂ ਸੀ ਵੇਖੀ, ਉਹਨਾਂ ਦੇ ਘਰ 20-20 ਪੇਟੀਆਂ ਪਾਣੀ ਦੀਆਂ ਪਈਆਂ।
ਇਸ ਕਰਕੇ ਅਸੀਂ ਆਪਣੇ ਵੱਲੋਂ, ਸਾਰੇ ਪਿੰਡ ਵੱਲੋਂ, ਸਰਾਵਾਂ ਵੱਲੋਂ ਬੇਨਤੀ ਕਰਦੇ ਹਾਂ ਵੀ ਕੋਈ ਵੀ ਅਜੇ ਮੇਰਾ ਵੀਰ ਜਿਹੜਾ ਸਾਡੀ ਵੀਡੀਓ ਸੁਣਦਾ, ਅਜੇ ਰੁਕ ਕੇ ਆਇਓ 10 ਦਿਨ, ਸਾਨੂੰ ਬੜੀ ਲੋੜ ਹੈ ਤੁਹਾਡੀ, ਅਸੀਂ ਤੁਹਾਡੇ ਕੋਲ ਸੇਵਾ ਲੈਣੀ ਆ, ਪਰ ਅਜੇ ਬਹੁਤ ਲੋੜ ਹੈ, ਪਰ ਕਿਰਪਾ ਕਰਕੇ ਥੋੜ੍ਹਾ ਰੁਕ ਜਾਓ, ਡਿਲੇ ਕਰ ਦਿਓ ਥੋੜ੍ਹਾ ਜਿਹਾ।
ਉਹਨਾਂ ਨੂੰ
ਬਿਲਕੁਲ ਪਹਿਲਾਂ ਤੁਸੀਂ ਆਓ, ਜਥੇਬੰਦੀਆਂ ਆਪਣੀਆਂ ਆਪਣੀ ਜਿਹੜੀਆਂ ਐਨਜੀਓ ਬਣਾਈਆਂ, ਆਓ ਘੁੰਮ ਕੇ ਵੇਖੋ, ਸਾਰਾ ਵੇਖੋ ਕਿਹੜੇ ਏਰੀਏ 'ਚ ਕਿਹੜੀ ਚੀਜ਼ ਦੀ ਲੋੜ ਆ, ਉਸ ਏਰੀਏ 'ਚ ਜਾ ਕੇ ਉਹੀ ਚੀਜ਼ ਘਰ ਪ੍ਰਤੀ ਲਿਸਟ ਬਣਾ ਕੇ ਖੜੋ, ਉਹੀ ਚੀਜ਼ ਲਿਆ ਕੇ ਦਿਓ। ਇੱਦਾਂ ਨਾ ਟਰਾਲੀਆਂ ਭਰ ਭਰ ਕੇ ਆਓ, ਇਹਨਾਂ ਟਰਾਲੀਆਂ ਦੀ ਦੁਰਵਰਤੋਂ ਹੋ ਰਹੀ ਆ। ਤੁਹਾਡਾ ਜਿਹੜਾ ਸਮਾਨ ਆ, ਕੁਝ ਸਮੈਕੀਏ, ਕੁਝ ਵਿਹਲੜ ਲੋਕ ਉਹ ਲੁੱਟ ਕੇ ਬਾਜ਼ਾਰ ਦੇ ਵਿੱਚ ਸਸਤੇ ਭਾਅ ਦੇ ਵੇਚ ਰਹੇ ਆ, ਉਹ ਤਾਂ ਦੁਕਾਨਦਾਰ ਖਰੀਦ ਰਹੇ ਆ।
ਮੇਰਾ ਨਾਂ ਹੈ ਤਜਿੰਦਰ ਸਿੰਘ, ਮੇਰਾ ਪਿੰਡ ਹੈਗਾ ਫੁੱਲੇ ਚੱਕ।
ਹਾਂ, ਆਹ ਜਿਹੜੇ ਇਹਨੇ ਹਰਕਤ ਕੀਤੀ, ਇਹਦੇ ਵਾਸਤੇ ਕੀ ਕਹਿੰਦੇ ਜੀ?
ਇਹ ਜਿਹੜੀ ਹਰਕਤ ਇਹਨੇ ਅੱਜ ਕੀਤੀ ਆ, ਇਹਦੇ ਸਾਡੀ ਅਜਨਾਲਾ ਤਹਿਸੀਲ ਦਾ ਨੇ ਸਿਰ ਨੀਵਾਂ ਕਰਾ ਦਿੱਤਾ। ਜੋ ਵੀ ਸਾਡੇ ਜੱਟ ਜ਼ਿਮੀਂਦਾਰਾਂ ਤੱਕ ਜਿਹੜੀ ਰਾਸ਼ਨ ਪਹੁੰਚ ਰਿਹਾ ਸੀ, ਇਹ ਜਿਹੜਾ ਸਾਡੇ ਇਹਨਾਂ ਲੁੱਟ ਖਸੁੱਟ ਹੋਣ ਦੀ ਟਰਾਲੀ ਲੁੱਟੀ ਆ, ਇਹਦੀ ਅਸੀਂ ਨਿਖੇਧੀ ਕਰਦੇ ਹਾਂ ਅਤੇ ਅਸੀਂ ਆਪਣੇ ਜਿੰਨੀ ਵੀ ਸੰਗਤ ਇੱਥੇ ਆਉਂਦੀ ਆ ਰਾਸ਼ਨ ਲੈ ਕੇ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ 10 ਦਿਨ ਰੋਕ ਕੇ ਅਤੇ ਇੱਥੇ ਪਹਿਲਾਂ ਆਪਣਾ ਤੁਸੀਂ ਇੱਕ ਦਿਨ ਪਹਿਲਾਂ ਕੋਈ ਆਪਣਾ ਮੈਂਬਰ, ਟੀਮ ਮੈਂਬਰ ਕਰਾ ਕੇ ਸਰਵੇ ਕਰਾਓ ਵੀ ਕਿੱਥੇ ਲੋੜ ਆ ਚੀਜ਼ ਦੀ ਅਤੇ ਉੱਥੇ ਹੀ ਪਹੁੰਚਿਆ ਜਾਵੇ। ਇੱਦਾਂ ਤੁਸੀਂ ਨਾ ਆਓ, ਸੜਕਾਂ 'ਤੇ ਰਾਸ਼ਨ ਜਿਹੜੇ ਸਾਡੇ ਇੱਥੇ ਲੋਟੂ ਬੈਠੇ ਆ ਉਹਨਾਂ ਨੂੰ ਨਾ ਵਰਤਾਇਆ ਜਾਵੇ ਅਤੇ ਜਿਹੜੇ ਸਾਡੇ ਲੋੜਵੰਦ ਉਹਨਾਂ ਤੱਕ ਰਾਸ਼ਨ ਪਹੁੰਚਾਇਆ ਜਾਵੇ। ਅਤੇ ਅਸੀਂ ਕਾਰਵਾਈ ਕਰਾਵਾਂਗੇ, ਜੋ ਵੀ ਸਾਡੇ ਅੱਗੇ ਡਾਕਟਰ ਸਾਹਿਬ ਉਹਨਾਂ ਸਾਨੂੰ ਦੱਸਿਆ ਹੈ ਵੀ ਉਹਨਾਂ ਦੀ ਸੰਸਥਾ ਵੱਲੋਂ ਕਾਰਵਾਈ ਕਰਾਈ ਜੋ ਜਿੰਨਾ ਇਹ ਟਰਾਲੀ ਲੁੱਟੀ ਹੈ, ਜਿੱਦਾਂ ਫੀਡ ਦਾ ਵਿੱਚ ਜ਼ਿਕਰ ਹੋਇਆ ਆ, ਅਤੇ ਜਿੱਦਾਂ ਵੀ ਇਹਨਾਂ ਕਾਰਵਾਈ ਅਸੀਂ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਜਿਹੜਾ ਇੱਕ ਇਹਨਾਂ ਹਮਲਾ ਕੀਤਾ ਕਿਰਪਾਨ ਦਾ, ਇਹਨੇ ਮੁੰਡੇ ਨੇ ਆਪ ਕਬੂਲਿਆ, ਕਿਰਪਾਨ ਲੈ ਕੇ ਕਬੂਲਿਆ ਵੀ ਸਾਡੇ ਪਿੰਡ ਦੇ ਜਿੱਦਾਂ ਨਾਂ ਦੱਸਿਆ ਗਿਆ ਸੀ, ਉਹਨਾਂ ਦੇ ਸਵੇਰੇ ਜੋ ਵੀ ਪ੍ਰਸ਼ਾਸਨ ਵੱਲੋਂ ਕਾਰਵਾਈ ਕਰਾਈ ਜਾਊਗੀ ਇਹਨਾਂ।